ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ PR 126 ਝੋਨੇ ਦੀ ਪਨੀਰੀ ਵਿਕਾਊ ਹੈ ਜੀ, ਬਿਲਕੁਲ ਤਿਆਰ ਹੈ ਪਨੀਰੀ। ਏਰੀਆ ਭਗਤਾ ਨਥਾਣਾ ਰੋਡ, ਪਿੰਡ ਕਲਿਆਣ ਮਲਕਾ, ਬਿਲਕੁਲ ਜਾਇਜ਼ ਰੇਟ। ਇਸ ਟਾਈਮ ਪਨੀਰੀ ਤਿਆਰ ਹੈ ਜੀ। PR 126 ਝੋਨੇ ਦੀ ਪਨੀਰੀ। ਜੇਕਰ ਕਿਸੇ ਵੀ ਵੀਰ ਨੂੰ ਲੋੜ ਹੋਵੇ, ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਇਹ ਵੀਰ ਪਨੀਰੀ ਵੇਚ ਰਹੇ ਨੇ। ਏਰੀਆ ਭਗਤਾ ਨਥਾਣਾ ਰੋਡ, ਪਿੰਡ ਕਲਿਆਣ ਮਲਕਾ, 7009571214 ਇਹ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰ ਸਕਦੇ ਹੋ। PR 126 ਝੋਨੇ ਦੀ ਪਨੀਰੀ ਤੁਸੀਂ ਖਰੀਦ ਸਕਦੇ ਹੋ। 90 ਕਿੱਲੇ ਜ਼ਮੀਨ ਵਿਕਾਊ ਆ, ਇਸ ਟਾਈਮ ਸਪੈਦਾ ਲੱਗਿਆ ਹੋਇਆ ਜੀ। ਏਰੀਆ ਪਿੰਡ ਕੂਕਾ ਨੈਟ ਹੁਸ਼ਿਆਰਪੁਰ, ਰੇਟ ਸਿਰਫ 4 ਲੱਖ ਰੁਪਏ ਕਿੱਲੇ ਦਾ। ਫਾਰਮ ਹਾਊਸ ਬਣਾਉਣ ਦੇ ਲਈ ਬੈਸਟ ਡੀਲ ਹੈ ਜੀ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ। 80544 86105 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦੇ ਨਾਮ ਨੇ ਜੀ ਇੰਦਰਪ੍ਰੀਤ ਧਾਲੀਵਾਲ, ਗੋਲੀ ਸਿੱਧੂ, ਅਰਸ਼ ਸ਼ਰਮਾ, ਰਣਜੀਤ ਸਿੰਘ ਬਹਿਰੀਨ, ਦਰਸ਼ਨ ਸਿੰਘ, ਤਲਵਿੰਦਰ ਔਲਖ, ਗੁਰਮੁਖ ਸਿੰਘ, ਬਲਕਾਰ ਸਿੰਘ, ਬਲਕਾਰ ਗਿੱਲ, ਬਲਦੇਵ ਸਿੰਘ, ਵਿਕਰ ਗੁੱਜਰ। ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਇੱਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀ ਮਦਦ ਹੋ ਸਕਦੀ ਹੈ। ਸੋ ਸਾਰੇ ਜਣੇ ਵੀਰ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਸਬਸਕ੍ਰਾਈਬ ਕਰਨ ਦੇ ਨਾਲ ਤੁਹਾਡੇ ਕੋਲੇ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚਿਆ ਕਰੂਗਾ ਜੀ। ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਹੋਰ ਵੀ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ, ਲਾਈਕ ਸ਼ੇਅਰ ਕਰ ਰਹੇ ਨੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਐਡ ਕਰਵਾਉਣ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ। ਕੋਈ ਬਿਜ਼ਨਸ ਕਿੱਤਾ ਕਾਰੋਬਾਰ, ਕੋਈ ਵੀ ਖੇਤੀਬਾੜੀ ਵਾਲੇ ਸੰਦ, ਗੱਡੀਆਂ, ਜ਼ਮੀਨ, ਪਲਾਟ, ਕੋਠੀਆਂ, ਘਰ, ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ ਕਰਵਾ ਸਕਦੇ ਹੋ। ਇਸ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ ਜੀ, ਸਾਰੀ ਡਿਟੇਲ ਦੇ ਨਾਲ 5-7 ਫੋਟੋਆਂ ਤੇ ਵੀਡੀਓ। ਉਸ ਤੋਂ ਬਾਅਦ ਤੁਹਾਡੀ ad tractor Mela channel and Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ tractor Mela and Facebook page ਖੇਤੀ ਖਬਰ ਦੇ ਨਾਲ। ਐਸੇ ਹੀ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।